ਪੰਜਾਬ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਹਨ ਨਵਾਂ ਮਾਮਲਾ ਨਾ ਬਨੇਲੇ ਪਿੰਡ ਦੁਲੱਦੀ ਤੋਂ ਸਾਹਮਣੇ ਆਇਆ ਜਿੱਥੇ ਬੇਕੋਫ ਚੋਰਾਂ ਨੇ ਇੱਕ ਇਲੈਕਟ੍ਰੀਕਲ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਲੱਖਾਂ ਰੁਪਿਆ ਦਾ ਸਮਾਨ ਨਾਲ ਹੀ ਗੱਲੇ ਵਿੱਚ ਪਈ 5000 ਰੁਪਏ ਦੀ ਨਕਦੀ ਚੁੱਕ ਕੇ ਫਰਾਰ ਹੋ ਗਏ ਚੋਰਾਂ ਦੀ ਹਿੰਮਤ ਇੱਥੇ ਹੀ ਨਹੀਂ ਖਤਮ ਹੋਈ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਨੇ ਦੁਕਾਨ ਦੇ ਪਿਛਲੇ ਪਾਸੇ ਲੱਗੇ ਸੀਸੀਟੀਵੀ ਕੈਮਰੇ ਨੂੰ ਵੀ ਤੋੜ ਦਿੱਤਾ ਤਾਂ ਜੋ ਉਹਨਾਂ ਦੀ ਹਰਕਤ ਤਾਂ ਕੈਮਰੇ ਵਿੱਚੋਂ ਕੈਦ ਨਾ ਹੋ ਸਕੇ ਦੁਕਾਨਦਾਰ ਹਰਬਾਉ ਸਿੰਘ ਨੇ ਦੱਸਿਆ ਕਿ ਮੈਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰਰ ਟੁੱਟਿਆ ਪਿਆ ਸੀ ਜਦੋਂ ਮੈਂ ਪਹੁੰਚ ਕੇ ਵੇਖਿਆ ਤਾਂ 1000 ਰੁਪਏ ਦਾ ਸਮਾਨ ਅਤੇ 5000 ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ। ਉਹਨਾਂ ਨੇ ਦੱਸਿਆ ਕਿ ਪਿਛਲੇ ਸਾਲ ਵੀ ਦਸੰਬਰ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਚੋਰੀ ਹੋਈ ਸੀ ਤੇ ਹੁਣ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਸਾਡੀ ਸਿਰਫ ਇੱਕੋ ਹੀ ਮੰਗ ਹੈ ਕਿ ਇਨ੍ਹਾਂ ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ। ਇਸ ਮਾਮਲੇ ਵਿੱਚ ਪਿੰਡ ਵਾਸੀ ਸੁਕੰਦਰ ਸਿੰਘ ਨੇ ਗੁੱਸਾ ਜ਼ਾਤਾਇਆ ਤੇ ਕਿਹਾ ਕਿ ਇਲੈਕਟ੍ਰੀਕਲ ਦੀ ਦੁਕਾਨ ਇੱਕ ਪਰਿਵਾਰ ਦੀ ਰੋਜੀ ਰੋਟੀ ਦਾ ਸਹਾਰਾ ਸੀ। ਤੇ ਇਸ ਤਰ੍ਹਾਂ ਦੀ ਚੋਰੀ ਬਰਦਾਸ਼ਤਯੋਗ ਨਹੀਂ ਹੈ। ਸੁਦ ਠਾਣਾ ਪੁਲਿਸ ਦੇ ਜਾਂਚ ਅਧਿਕਾਰੀ ਮੀਵਾ ਸਿੰਘ ਨੇ ਦੱਸਿਆ ਕਿ ਮੈਨੂੰ ਸੂਚਨਾ ਮਿਲੀ ਤਾਂ ਅਸੀਂ ਮੌਕੇ ਤੇ ਪਹੁੰਚੇ। ਚੋਰਾਂ ਨੇ ਸ਼ਟਰ ਤੋੜ ਕੇ ਸਮਾਨ ਅਤੇ ਨਕਦੀ ਲੈ ਗਏ। ਪੁਲਿਸ ਵੱਲੋਂ ਬੰਦੀ ਕਾਰਵਾਈ ਕੀਤੀ ਜਾ ਰਹੀ ਅਤੇ ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਗਰਜ ਕਰਮ ਇਲੈਕਟ੍ਰੀਕਲ ਦੇ ਨਾਂ ਤੇ ਟੇਲ ਕੋਟੜਾ ਰੋਡ ਤੇ ਆ ਤੇ ਰਿਪੇਅਰ ਦਾ ਮੋਟਰਾਂ ਦਾ ਕੰਮ ਹੈ ਜੀ ਆਪਣਾ। ਇਹ ਲੰਮਾ ਪੁਰਾਣੀ ਤਾਰ ਆ ਸਾਡੀ 30 ਕਿਲੋ ਦੇ ਰਵੇ ਤੇ 50 ਕਿਲੋ ਨਵੀਂ ਆ ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ ਸਵੇਰੇ ਉਸ ਵੇ 6 ਵਜੇ ਸਾਡੇ ਕੋਲੇ ਫੋਨ ਆਇਆ ਸੀ ਛੋਟੀ ਦੁਕਾਨ ਦਾ ਸ਼ਟਰ ਖਿੱਚ ਕੇ ਅੰਦਰ ਨੂੰ ਟੋਪ ਕੋਲੇ ਉਹ ਸ਼ਟਰ ਤੋੜਿਆ ਫੇਰ ਆ ਕੇ ਦੇਖਿਆ ਤਾਂ ਫੋਨ ਕਰਿਆ ਪੁਲਿਸ ਨੂੰ ਮੌਕੇ ਤੇ ਪੁਲਿਸ ਪਹੁੰਚੀ ਜੀ ਬਾਕੀ ਦੇਖ ਰਹੇ ਹਾਂ ਅਜ ਤਾਂ ਇਨਸਾਫ ਦੀ ਮੰਗ ਕਰਦੇ ਆ ਸਾਡੀ ਪਹਿਲਾਂ ਵੀ ਪਿਛਲੇ ਸਾਲ 12ਵੇਂ ਮਹੀਨੇ ਦੀ 12 ਤਰੀਕ ਨੂੰ ਰਾਤ ਨੂੰ ਚੋਰੀ ਹੋਈ ਜੀ ਜਦ 1.5 ਤੋਂ 2 ਲੱਖ ਦਾ ਨੁਕਸਾਨ ਹੋਇਆ ਤਾਂ ਭਾਈ ਹੁਣ ਕਿੰਨਾ ਕੁ ਨੁਕਸਾਨ ਹੁਣ ਸਾਡਾ ਤਕਰੀਬ ਨਹੀਂ ਹੁਣ 80 ਕਿਲੋ ਨੂੰ ਤਾਰ ਨੂੰ ਲਾ ਲੋ ਜੀ ਜੇ ਨਵੀਂ ਤਾਰ ਵੀ ਲਾਈਏ 80000 ਰੁਪਏ ਦੇ ਸਿੱਧੀ ਆਈ 80 90000 ਦਾ ਹੋਣਾ ਹੀ ਸਾਡਾ ਲੱਗਦਾ ਕੈਸ਼ ਕਿੰਨਾ ਦਾ ਕੈਸ਼ ਗੱਲੇ ਚ 5000 ਰੁਪਿਆ ਕੈਸ਼ ਦੀ ਕੀ ਕਹਿਣਾ ਚਾਹੁੰਦੇ ਹੋ ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੁੰਦਾ ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ ਗੈਂਗ ਹੈ ਜੀ ਇਹ ਕਿਟੋ ਘਟ ਪੰਜ ਚਾਰ ਬੰਦੇ ਦਾ ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ ਜਿੰਦੇ ਤਾਂ ਲੱਗੇ ਪਏ ਨਹੀਂ ਜਿੰਦੇ ਲੱਗੇ ਹੋਏ ਨੇ ਜਿੱਦਾਂ ਸ਼ਟਰ ਖਿੱਚਿਆ ਹੋਇਆ ਅੱਗੇ ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਕਿ ਮੌਕੇ ਦੇ ਨਾਲ ਦੀ ਨਾਲ ਮੈਂ ਫੋਨ 112 ਤੇ ਕਾਲ ਕੀਤੀ ਹੈ ਕਿ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ ਜਾਂ ਸ਼ਟਰ ਚੱਕ ਗਿਆ ਕਿ ਦੇਖ ਕੇ ਮੌਕੇ ਤੇ ਜੀ ਹਾਂ ਅੱਛਾ ਚੋਰੀ ਦਾ ਹੀ ਬਹੁਤ ਮਾਰੀ ਗੱਲ ਆ ਇਹ ਬਚਾਰੇ ਆਪਣੀ ਮਿਹਨਤ ਕਰ ਰਹੇ ਨੇ ਮੁੰਡੇ 12ਵੇਂ ਮਹੀਨੇ ਦੀ 12 ਤਰੀਕ ਨੂੰ ਪਹਿਲਾਂ ਇਹਨਾਂ ਦੀ ਚੋਰੀ ਹੋਈ ਆ ਤੇ ਉਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਫੇਰ ਦੁਬਾਰਾ ਜੇ ਕਿਤੇ ਪਹਿਲਾਂ ਕਾਰਵਾਈ ਕਰੀ ਹੁੰਦੀ ਤਾਂ ਇਹ ਦਿਨ ਨਾ ਦੇਖਣਾ ਪੈਂਦਾ ਉਹ ਦੁਬਾਰਾ ਫੇਰ ਹੋ ਗਿਆ ਤੇ ਪਿੰਡ ਸਾਫ ਦੀ ਮੰਗ ਕਰਦੇ ਆ ਆਪਣੀ ਮਿਹਨਤ ਕਰਕੇ ਕਰ ਰਹੇ ਨੇ ਕਈ ਤਾਂ ਲੋਕ ਫੇਰ ਇਥੋਂ ਵਿਦੇਸ਼ ਨੂੰ ਭੱਜ ਰਹੇ ਨੇ ਇਹਨਾਂ ਦੇ ਮੁੰਡੇ ਨੇ ਉਰੇ ਮਿਹਨਤ ਕਰਦਨੇ ਆਪਣੇ ਫਿਰ ਹੁਣ ਕਰੂਗਾ ਕੀ ਬੰਦਾ ਜਦੋਂ ਇਹਨਾਂ ਦਾ ਨੁਕਸਾਨ ਕਿੰਨਾ ਚਲੇ ਜਾਊਗਾ ਜੀ 170000 ਦਾ ਪਹਿਲਾ ਕਿੰਨਾ ਨੁਕਸਾਨ ਹੋ ਗਿਆ ਤੇ 70000 ਦਾ ਹੋਣਾ ਉਹ ਕੈਸ਼ ਵੀ ਹੋਇਆ 5 ਕਰਿਆ ਹਾਂ ਜੀ 50000 ਰੁਪਏ ਕੈਸ਼ ਹੀ ਗਈ ਉਹਦਾ ਵੀ ਨੁਕਸਾਨ ਹੋ ਗਿਆ ਪ੍ਰਸ਼ਾਸਨ ਨੂੰ ਸਖਤ ਸਖਤ ਕਾਰਵਾਈ ਕਰਨੀ ਪਏਗੀ ਇਹਦੇ ਦੀ ਚੋਰੀ ਹੋਈ ਹੈ ਕਾਰੀ ਦੁਕਾਨ ਆ ਜੀ ਕੀ ਕੁਝ ਚੋਰੀ ਹੋਇਆ ਇਹ ਵੀਰੇ ਕੋਈ ਮੋਟਰਾਂ ਬਣਾ ਨਹੀਂ ਕਰਦਾ ਪੁਰਾਣੀਆਂ ਮੋਟਰਾਂ ਬਣਾ ਦੇਂਦਾ ਇਲੈਕਟ੍ਰੀਕਲ ਨਿਊ ਡਿਸਟਰਮਲ ਇਲੈਕਟ੍ਰੀਕਲ ਕੋਈ ਕੁਲ ਰੂਪ ਨਾ ਪਾ ਉਹ ਪਤਾ ਲੱਗਿਆ ਜੀ ਕਿੰਨਾ ਗਣਾ ਨੁਕਸਾਨ ਆ। ਇਹ ਇਹ ਆਨਲਾਈਨ ਕੰਪਲੇਟ ਕੀਤੀ ਗਈ ਇਹ ਕਿਆਂ ਚੀਜ਼ਾਂ ਚੋਰੀ ਹੋ ਗਈਆਂ ਜਿਹੜੇ ਅਸੀਂ ਮੌਕੇ ਤੇ ਆਏ ਹਾਂ। ਬਾਤ ਅਪੀਸ਼ ਜੋ ਵੀ ਸਾਹਮਣੇ ਹੈ ਉਸ ਤੋਂ ਦਾ ਕਾਨੂੰਨੀ ਕਰਵਾ ਦੇ। ਮੌਕੇ ਤੇ ਕੀ ਦੱਸਿਆ ਕੀ ਕੋਈ ਚੋਰੀ ਹੋਇਆ? ਮੌਕੇ ਤੇ ਨੇ ਦੱਸਿਆ ਵੀ 30 ਕਿਲੋ ਪੁਰਾਣਾ ਤਾਂਬਾ ਸਕ੍ਰੈਪ 50 ਕਿਲੋ ਨਵਾਂ ਨਵੇਂ ਨਵਾਂ ਤਾਂਬੇ ਦੀ ਤਾਰ ਚੋਰੀ ਹੋਣੀ ਪਈ ਹੈ। 5000 ਰੁਪਏ ਗੱਲੇ ਦੇ। ਅਸੀਂ ਪਰਤਾਲ ਕਰਦੇ ਹਾਂ ਸਰ ਦਾਨੇ ਪਰਤਾਲ ਜੋ ਵੀ ਸਾਹਮਣੇ ਉਹ ਕੋਈ ਨਿਗਾਰਬੀ ਕਰਾਂਗੇ ਤੇ ਜਿੰਦੇ ਲੱਗੇ ਪਏ ਨੇ ਸੈਟਰ ਤੋੜਿਆ ਹੋਇਆ ਸੈਟਰ ਕਿੱਥੇ ਆ ਗਿਆ ਅੱਛਾ ਵੀ ਮਤਲਬ ਸੈਟਰ ਚਾੱਕ ਕੇ ਬੰਦਾਂ ਅੰਦਰ ਵਰਕੇ ਕੋਲੀ ਇੱਕ ਇਕੱਲੇ ਬੰਦੇ ਦਾ ਤਾਂ ਨਹੀਂ ਕੰਮ ਲੱਗਦਾ ਜੀ ਕੋਈ ਲੱਗਦਾ ਪਿੱਛੇ ਜਿਹੜਾ ਜੋ ਵੀ ਸਾਹਮਣੇ ਆਉਂਦਾ ਉਸ ਮੁਤਾਬਕ ਕਾਰਵਾਈ ਕਰਾਂਗੇ ਜੀ